ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਤਿਗੁਰ ਦੇਵੇ ਅੰਮ੍ਰਿਤ ਰਾਸ, ਸਤਿਗੁਰ ਦੇਵੇ ਅੰਮ੍ਰਿਤ ਰਾਸ।
ਸਤਿਗੁਰ ਦੇਵੇ ਅੰਮ੍ਰਿਤ ਰਾਸ, ਸਤਿਗੁਰ ਦੇਵੇ ਅੰਮ੍ਰਿਤ ਰਾਸ।
ਦੇਵੇ ਭੇਤ ਨਾ ਜਾਵੇ ਨਾਸ, ਦੇਵੇ ਭੇਤ ਨਾ ਜਾਵੇ ਨਾਸ।
ਦੇਵੇ ਭੇਤ ਨਾ ਜਾਵੇ ਨਾਸ, ਦੇਵੇ ਭੇਤ ਨਾ ਜਾਵੇ ਨਾਸ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਜਨ ਭਗਤਾਂ ਪੂਰੀ ਕਰੇ ਆਸ, ਜਨ ਭਗਤਾਂ ਪੂਰੀ ਕਰੇ ਆਸ।
ਜਨ ਭਗਤਾਂ ਪੂਰੀ ਕਰੇ ਆਸ, ਜਨ ਭਗਤਾਂ ਪੂਰੀ ਕਰੇ ਆਸ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹੋਰ ਬੋਲੋ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ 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 ਦੀ ਜੈ।
ਓ ਬਦਲੀਏ ਛਾਂ ਕਰ ਦੇ, ਮੇਰੇ ਭਗਤਾਂ ਨੇ ਰਿਸ਼ੀਆਂ ਦੇ ਘਰ ਆਉਣਾ। ਓ ਬਦਲੀਏ ਛਾਂ ਕਰ ਦੇ, ਤੇਰੇ ਭਗਤਾਂ ਨੇ ਰਿਸ਼ੀਆਂ ਦੇ ਘਰ ਆਉਣਾ।
ਸੋ ਮਹਾਰਾਜ।
ਮਹਿਲੀਏ ਛਾਂ ਕਰ ਦੇ, ਤੇਰੇ ਭਗਤਾਂ ਨੇ ਰਿਸ਼ੀਆਂ ਦੇ ਘਰ ਆਉਣਾ। ਕੜੀ ਜਦੋਂ ਭਗਤਾਂ ਨੇ ਰਿਸ਼ੀਆਂ ਦੇ ਘਰ ਆਉਣਾ। ਕਿਹੜੀ ਜਦੋਂ ਭਗਤਾਂ ਨੇ ਰਿਸ਼ੀਆਂ ਦੇ ਘਰ ਆਉਣਾ। ਬਦਲੀਏ ਛਾਂ ਕਰ ਦੇ, ਤੇਰੇ ਭਗਤਾਂ ਨੇ ਰਿਸ਼ੀਆਂ ਦੇ ਘਰ ਆਉਣਾ। ਬਦਲੀਏ ਛਾਂ ਕਰ ਦੇ, ਤੇ ਭਗਤਾਂ ਨੇ ਰਿਸ਼ੀਆਂ ਦੇ ਘਰ ਆਉਣਾ। ਉਹ ਕਿਹੜੀ ਐ ਸੋਹਣੀ ਘੜੀ ਜਦੋਂ ਭਗਤਾਂ ਨੇ ਰਿਸ਼ੀਆਂ ਦੇ ਘਰ ਆਉਣਾ। ਕਿਹੜੀ ਐ
ਹੋਇਆ ਥੋੜੀ ਆਵਾਜ਼ ਘੱਟ।
ਰਿਸ਼ੀਆਂ ਦੇ ਘਰ ਆਉਣਾ।
ਛਾਂ ਕਰ ਦੇ, ਤੇਰੇ ਭਗਤਾਂ ਨੇ ਰਿਸ਼ੀਆਂ ਦੇ ਘਰ ਆਉਣਾ।
ਜੇ ਪਟਿਆ ਜਾਂਦਾ ਬਾਟ।
ਸਾਰੇ ਪੜੋ ਸ਼ਬਦ।
ਲੇਖਾ ਰਿਹਾ ਮੁਕਾਈਆ, ਅੰਤਮ ਲੇਖਾ ਰਿਹਾ ਮੁਕਾਈਆ।
ਅੰਤਮ ਲੇਖਾ ਰਿਹਾ ਮੁਕਾਈਆ ਕਮਲੇ ਖਾ ਰਿਹਾ ਮੁਕਾਈਆ।
ਜੇ ਬਚਿਆ ਜਾਂਦਾ ਨੀਵੇਂ ਹੋ ਕੇ ਬਾਝੋਂ, ਜੇ ਬਚਿਆ ਜਾਂਦਾ ਨੀਵੇਂ ਹੋ ਕੇ ਬਾਝੋਂ।
ਬਚਿਆ ਜਾਂਦਾ ਨੀਵੇਂ ਹੋ ਕੇ ਬਾਝੋਂ, ਬਚਿਆ ਜਾਂਦਾ ਨੀਵੇਂ ਹੋ ਕੇ ਬਾਝੋਂ।
ਹੰਕਾਰੀ ਕੋਈ ਰਹਿਣ ਨਾ ਪਾਈਆ, ਹੰਕਾਰੀ ਕੋਈ ਰਹਿਣ ਨਾ ਪਾਈਆ।
ਹਾਰੀ
ਜੇ ਰਜਿਆ ਜਾਂਦਾ ਚਰਨ ਪ੍ਰੀਤੀ ਰਾਜੋ, ਜੇ ਰਜਿਆ ਜਾਂਦਾ ਚਰਨ ਪ੍ਰੀਤੀ ਰਾਜੋ।
ਬਚਿਆ ਜਾਂਦਾ
ਜੋਤੀ ਜੋਤ ਸਰੂਪ ਹਾਰੇ ਆਪ ਆਪਣੀ ਜੋਤ ਧਾਰੇ। ਜੋਤੀ ਜੋਤ ਸਰੂਪ ਹਾਰੇ ਆਪ ਆਪਣੀ ਜੋਤ ਧਾਰੇ।
ਜੋਤੀ ਜੋਤ ਸਰੂਪ ਆਪ ਆਪਣੀ ਜੋਤ ਧਾਰ। ਜੋਤੀ ਜੋਤ ਸਰੂਪ ਆਪਣੀ ਜੋਤ ਧਾਰ।
ਨਿਰਗਨ ਨੂਰ ਕਰੇ ਰਸਨਾਇਆ, ਨਿਰਗਨ ਨੂਰ ਕਰੇ ਰਸਨਾਇਆ।
ਨਿਰਗੁਣ ਨੂਰ ਕਰੇ ਰੁਸ਼ਨਾਇਆ, ਨਿਰਗੁਣ ਨੂਰ ਕਰੇ ਰੁਸ਼ਨਾਇਆ। ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਆਸ ਸਰੂਪੀ ਦਰਸ਼ ਅਨੋਖਾ, ਸਵਸ ਸਰੂਪੀ ਦਰਸ਼ ਅਨੋਖਾ।
ਸਸਰੂਪੀ ਰੂਪੀ ਦਰਸ਼ ਅਨੋਖਾ, ਸਹਸ ਸਰੂਪੀ ਦਰਸ਼ ਅਨੋਖਾ।
ਜੋਤੀ ਜੋਤ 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 ਰਸ਼ਨਾਈਆ, ਜੋਤੀ ਜੋਤ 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 ਰਸ਼ਨਾਈਆ।
ਜੋਤੀ ਜੋਤ ਜੋਤ ਰੁਸ਼ਨਾਈਆ, ਜੋਤੀ ਜੋਤ ਜੋਤ ਰੁਸ਼ਨਾਈਆ।
ਦੇ ਜਾਏ ਧੋਖਾ, ਬੇਸ਼ੱਕ ਗੁਰ ਸਿੱਖ ਗੁਰ ਨੂੰ ਦੇ ਜਾਏ ਧੋਖਾ।
ਬੇਸ਼ੱਕ ਗੁਰ ਸਿੱਖ ਗੁਰ ਨੂੰ ਦੇ ਜਾਏ ਧੋਖਾ, ਬੇਸ਼ੱਕ ਗੁਰ ਨੂੰ ਗੁਰ ਨੂੰ ਦੇ ਜਾਏ ਧੋਖਾ।
ਗੁਰਮੁਖ ਨਾ ਕਦੇ ਪਵਾਈਆ, ਜਿਸ ਵੇਲੇ ਗੁਰਮੁਖ ਹੋਵੇ ਔਖਾ। ਦੈ ਬਖਸ਼ਾਈਆ, ਪਿਛਲੀ ਭੁੱਲ ਸਾਰੀ ਦੈ ਬਖਸ਼ਾਈਆ।
ਪਿਛਲੀ ਭੁੱਲ ਸਾਰੀ ਦੇ ਬਖਸ਼ਾਈਆ।
ਬਾਣੀ ਚ ਆਉਂਦਾ, ਸੋ ਕਿਉ ਵਿਸਰੀ ਜਿਹਨੇ ਸਭ ਕੁਝ ਦੀਆ। ਸੋ ਆ ਪਰਮਾਤਮਾ, ਹੰਗ ਆਤਮਾ, ਉਹ ਸਰਬ ਆਤਮਾ ਦਾ ਮਾਲਕ ਆ। ਹੰਗ ਉਹਦੀ ਰਚਨਾ ਆ। ਜਿੱਦਾਂ ਇੱਕ ਓੰਕਾਰ ਲਿਖਿਆ ਨਾ, ਇੱਕ ਤੇ ਉਹ ਅਕਾਲ ਪੁਰਖ ਆ, ਓੰਕਾਰ ਉਹਦੀ ਪੂਰੀ ਰਚਨਾ। ਰਚਨਾ ਕੀ ਹੁੰਦੀ ਹੈ? ਜੋ ਖੰਡ ਮੰਡ ਬ੍ਰਹਮੰਡ ਸੂਰਜ ਤਾਰੇ ਜ਼ਮੀਨ ਅਸਮਾਨ ਗੁਰੂ ਪੀਰ ਪੈਗੰਬਰ ਅਵਤਾਰ ਚੁਰਾਸੀ ਲੱਖ ਜੂਨ, ਜੋ ਕੁਝ ਵੀ ਦੁਨੀਆ ਤੇ ਬਣਿਆ ਹੈ ਉਹਦੀ ਰਚਨਾ। ਪੂਰੀ ਰਚਨਾ ਨੂੰ ਕਿਹਾ ਵੀ ਉਹਨੂੰ ਇੱਕ ਨੂੰ ਮੰਨਣਾ। ਸੋਹੰਗ ਦਾ ਮਤਲਬ ਇਹ ਹੈ ਵੀ ਸੋ ਨੂੰ ਪੂਰੀ ਰਚਨਾ ਨੇ, ਹੰਗ ਨੇ ਉਹਨੂੰ ਇੱਕ ਨੂੰ ਮੰਨਣਾ। ਉਹ ਇੱਕ ਕੌਣ ਆ? ਮਹਾਰਾਜ। ਉਹ ਕਹਿੰਦਾ ਵੀ ਮੈਂ ਮਹਾਰਾਜ ਆ। ਬੇਸ਼ੱਕ ਇਹ ਇੱਕ ਦੂਜੇ ਨੂੰ ਬੁਲਾਉਣ ਲੱਗੇ ਕੀ ਕਰਦੇ ਹਨ? ਕੀ ਹਾਲ ਜੀ ਮਹਾਰਾਜ? ਉਹ ਵੀ ਕਹਿੰਦਾ ਠੀਕ ਹੈ ਜੀ ਮਹਾਰਾਜ। ਨਾ ਮਹਾਰਾਜ ਬੁਲਾਉਣ ਵਾਲਾ ਤੇ ਨਾ ਮਹਾਰਾਜ ਨੂੰ ਕੀ ਹੋਇਆ, ਇੱਕ ਦੂਜੇ ਨੂੰ ਬੁਲਾ ਲਿਆ, ਇੱਕ ਮਹਾਰਾਜ ਨੂੰ ਵਿੱਚ ਯਾਦ ਕਰ ਲਿਆ। ਇੱਥੇ ਲਿਖਿਆ ਵੀ ਮੈਂ ਮਹਾਰਾਜ ਆ। ਮਹਾਰਾਜ ਕੌਣ ਕਹਿ ਰਿਹਾ? ਪਰਮਾਤਮਾ, ਵੀ ਮੈਂ ਮਹਾਰਾਜ ਆ, ਮੇਰੇ ਵਿੱਚ ਕੋਈ ਗੁਣ ਆ, ਇਹ ਕਰਕੇ ਤੂੰ ਮੇਰੀ ਜੈ ਕਰਦਾ। ਮਹਾਰਾਜ ਦੀ ਗਾੜੀ ਆਉਂਦਾ ਸ਼ੇਰ ਸਿੰਘ। ਅੱਜ ਕੱਲ ਕੰਪਿਊਟਰ ਦਾ ਸਮਾਂ, ਹਰ ਕੋਈ ਕਹਿੰਦਾ ਵੀ ਸ਼ੇਰ ਸਿੰਘ ਕੋਈ ਬੰਦਾ ਹੋਣਾ ਜਿਹਦੀ ਜੈ ਕਰਦੇ। ਸੋਹੰਗ ਮਹਾਰਾਜ ਸ਼ੇਰ ਸਿੰਘ ਕਹਿੰਦੇ ਆ, ਕੋਈ ਬੰਦਾ ਹੋਣਾ। ਅੱਗੇ ਆ ਗਿਆ ਵਿਸ਼ਨੂੰ, ਇਹ ਚ ਹਿੰਦੂ ਮੰਨਦੇ ਹੋਣੇ, ਇਹ ਵਿਸ਼ਨੂੰ ਦੇਵਤੇ ਦੀ ਜੈ ਕਰਦੇ ਹੋਣੇ। ਨਹੀਂ, ਇਦਾਂ ਨਹੀਂ। ਮਹਾਰਾਜ ਨੇ ਕਿਹਾ ਸੋ ਪਰਮਾਤਮਾ ਹੰਗ ਆਤਮਾ, ਉਹ ਸਰਬ ਆਤਮਾ ਦਾ ਮਾਲਕ ਆ। ਮਹਾਰਾਜ ਉਹ ਰਾਜਿਆਂ ਦਾ ਰਾਜਾ ਆ, ਪਾਤਸ਼ਾਹਾਂ ਦਾ ਪਾਤਸ਼ਾਹ ਆ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਗੁਰੂਆਂ ਦਾ ਗੁਰੂ ਆ, ਭਗਵਾਨਾਂ ਦਾ ਭਗਵਾਨ ਆ, ਸਭ ਨੂੰ ਭੇਜਣ ਵਾਲਾ। ਸ਼ੇਰ ਸਿੰਘ ਇੱਕ ਭੈ ਦੇਣ ਵਾਲੀ ਸਮਰੱਥ ਤਾਕਤ ਆ, ਉਹ ਅਕਾਲ ਪੁਰਖ। ਬੇਸ਼ੱਕ ਸਾਨੂੰ ਮਾਨਸ ਜਨਮ ਦਿੱਤਾ ਪਰਮਾਤਮਾ ਨੇ, ਫਿਰ ਵੀ ਅਸੀਂ ਸ਼ੇਰ ਤੋਂ ਡਰਦੇ ਆ। ਜਿਹੜਾ ਪਰਮਾਤਮਾ ਉਹ ਸ਼ੇਰ ਤੋਂ ਨਹੀਂ ਡਰਦਾ, ਸ਼ੇਰ ਉਹਦੀ ਰਚਨਾ। ਸ਼ੇਰ ਦਾ ਮਤਲਬ ਇਹ ਆ, ਉਹ ਭੈ ਦੇਣ ਵਾਲੀ ਸਮਰੱਥ ਤਾਕਤ ਆ। ਸਿੰਘ ਸ਼ਕਤੀ, ਉਹਦੇ ਵੱਡਾ ਕੋਈ ਬਹਾਦਰ ਨਹੀਂ, ਬਲੀ ਨਹੀਂ ਪਰਮਾਤਮਾ ਦਾ। ਅੱਗੇ ਆ ਗਿਆ ਵਿਸ਼ਨੂੰ। ਵਿਸ਼ਨੂੰ ਇੱਥੇ ਦੇਵਤੇ ਦੀ ਗੱਲ ਨਹੀਂ, ਤੇਤੀ ਕਰੋੜ ਦੇਵੀ ਦੇਵਤੇ ਉਹਦੀ ਰਚਨਾ ਹੈ।
ਗੁਰੂ ਪੀਰ ਪੈਗੰਬਰ ਅਵਤਾਰ ਦੀ ਰਚਨਾ। ਵਿਸ਼ਨੂੰ ਰੂਪ ਹੋ ਕੇ ਸਭ ਦੀ ਰੋਟੀ ਰੋਜੀ ਦੀ ਪਾਲਣਾ ਕਰਦਾ। ਪੱਥਰਾਂ 'ਚ ਜੀ ਉਹਨੂੰ ਦੇ ਰਿਹਾ, ਪਾਣੀ 'ਚ ਜੀ ਉਹਨੂੰ ਦੇ ਰਿਹਾ। ਜੇ ਉਹਨੂੰ ਕੋਈ ਉਹਦਾ ਨਾਮ ਜਪ ਰਿਹਾ ਉਹਨੂੰ ਵੀ ਦੇ ਰਿਹਾ, ਜੋ ਨਹੀਂ ਜਪ ਰਿਹਾ ਉਹਨੂੰ ਵੀ ਦੇ ਰਿਹਾ, ਉਹਦਾ ਕਿਸੇ ਨਾਲ ਵੈਰ ਨਹੀਂ। ਵਿਸ਼ਨੂੰ ਰੂਪ ਹੋ ਕੇ ਸਭ ਦੀ ਰੋਟੀ ਰੋਜੀ ਦੀ ਪਾਲਣਾ ਕਰਦਾ। ਫਿਰ ਅੱਗੇ ਆ ਗਿਆ ਭਗਵਾਨ, ਫਿਰ ਸਦਾ ਰਹਿਣ ਵਾਲਾ ਭਗਵਾਨ, ਪਹਿਲਾਂ ਵੀ ਹੀ ਤੇ ਹੁਣ ਵੀ ਤੇ ਗਾਂਹ ਉਹਦੀ ਜੈ ਆ। ਜੈ ਹੀ ਕਿਹਦੀ ਕਰਦੇ ਆ? ਜੋ ਸਭ ਦਾ ਸੋ ਪਰਮਾਤਮਾ, ਹੰਗ ਆਤਮਾ, ਮਹਾਰਾਜ ਰਾਜਿਆਂ ਦਾ ਰਾਜਾ, ਗੁਰੂਆਂ ਦਾ ਗੁਰੂ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਭਗਵਾਨਾਂ ਦਾ ਭਗਵਾਨ, ਸ਼ੇਰ ਸਿੰਘ ਸਭ ਨੂੰ ਭੈ ਵਿੱਚ ਰੱਖਣ ਵਾਲਾ, ਵਿਸ਼ਨੂੰ ਸਭ ਦੀ ਰੋਟੀ ਰੋਜੀ ਪਾਲਣ ਕਰਨ ਵਾਲਾ, ਭਗਵਾਨ ਸਦਾ ਰਹਿਣ ਵਾਲਾ ਭਗਵਾਨ, ਜੋ ਪਹਿਲਾਂ ਵੀ ਤੇ ਹੁਣ ਵੀ ਤੇ ਗਾਂਹ ਉਹਦੀ ਜੈ ਕਰਦੇ ਆ ਸਾਰੇ। ਐ ਕਿ ਤਤ ਵਜੂਦ ਦੀ ਜੈ ਨਹੀਂ ਕਰਦੇ। ਆਓ ਹੋਰ ਵੀ ਆਨਿਆ ਐ ਕਿ ਸਤਸੰਗ 'ਚ ਜਾ ਕੇ, ਕਿਸੇ ਮੰਦਰ ਜਾ ਕੇ, ਕਿਸੇ ਗਿਰਜੇ 'ਚ ਜਾ ਕੇ, ਕਿਸੇ ਗੁਰਦੁਆਰੇ 'ਚ ਜਾ ਕੇ ਸਤਸੰਗ 'ਚ ਕੋਈ ਸਿੱਖਿਆ ਮਤ ਲੈ ਸਕਦੇ ਆ। ਸਾਡੇ ਵਰਗੇ ਦੰਦ ਕਿਸੇ ਡੰਗਰ ਦੇ ਵੀ ਆ ਨਾ, ਸਾਡੇ ਵਰਗੇ ਦੰਦ ਲਾ ਲਓ ਘੋੜੇ ਦੇ ਜੇ, ਸਾਡੇ ਵਰਗੇ ਦੰਦ ਊਠ ਦੇ ਜੇ, ਸਾਡੇ ਵਰਗੇ ਦੰਦ ਮੱਝਾਂ ਗਾਵਾਂ ਬਲਦਾਂ ਦੇ ਜੇ, ਉਹਦੇ ਗਾੜੀ ਆਂਡਾ ਮੀਟ ਰੱਖ ਕੇ ਵੇਖੋ ਖਾਂਦੇ ਆ ਡੰਗਰ ਜੇ ਜੇ ਉਹ। ਸਾਨੂੰ ਰੱਬ ਨੇ ਬੁੱਧੀ ਦਿੱਤੀ ਆ ਤੇ ਬੁੱਧੀ ਹੋਈ ਭ੍ਰਿਸ਼ਟ, ਬੰਦੇ ਵਾਸਤੇ ਮਾਸ ਨਹੀਂ ਬਣਿਆ। ਕੌਣ ਖਾਂਦਾ ਮੀਟ? ਇਹ ਵੀ ਐਗਜ਼ਾਮਪਲ ਸੁਣ ਲਓ ਮਾੜੀ ਜੀ। ਜਿਹਦੇ ਦੰਦ ਅੱਗੇ ਮੁੜੇ ਹੁੰਦੇ ਆ ਤੇ ਜਿਹੜਾ ਜੀਭ ਨਾਲ ਪਾਣੀ ਲਪਕ ਲਪਕ ਕਰਕੇ ਪੀਂਦਾ ਪੀਂਦਾ ਨਾ, ਜਿੱਦਾਂ ਕੁੱਤਾ ਹੋਇਆ ਬਿੱਲੀ ਹੋਇਆ, ਜੋ ਵੀ ਝੀਕ ਲਾ ਕੇ ਪਾਣੀ ਪੀਂਦਾ, ਜਿੱਦਾਂ ਅਸੀਂ ਝੀਕ ਲਾ ਕੇ ਪਾਣੀ ਦੁੱਧ ਪੀਂਦੇ ਆ, ਜਿਹੜਾ ਝੀਕ ਲਾ ਕੇ ਪਾਣੀ ਪੀਂਦਾ ਡੰਗਰ ਵੀ ਨਹੀਂ ਜੇ ਮੀਟ ਖਾਂਦਾ। ਕਿਤੇ ਗਾਂ ਗਾੜੀ ਘੋੜੇ ਗਾੜੀ ਮੀਟ ਰੱਖ ਕੇ ਵੇਖ ਲਿਓ, ਆਂਡਾ ਰੱਖ ਕੇ ਵੇਖ ਲਿਓ, ਦਸ ਦਿਨ ਪਿਆ ਰਿਹਾ ਖੁਰਲੀ 'ਚ ਨਹੀਂ ਖਾਊਗਾ। ਤੇ ਜੇ ਮਾਸਾ ਧਿਆਨ ਪਰਾਂ ਨੂੰ ਕਰੋ ਤੇ ਬਿੱਲੀ ਲੈ ਕੇ ਉਹ ਜਾਊਗੀ। ਜਿਹਦੇ ਦੰਦ ਗਾੜੀ ਉਹ ਮੁੜੇ ਹੁੰਦੇ ਆ ਨਾ ਤੇ ਜੀਭ ਨਾਲ ਲਪਕ ਲਪਕ ਪਾਣੀ ਪੀਂਦਾ, ਉਹ ਮੀਟ ਖਾਂਦਾ ਜੀ। ਇਹ ਆਓ ਮੈਂ ਜੈਕਾਰੇ ਲਾਉਣਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਨੂੰ ਪਤਾ ਹੋਣਾ ਚਾਹੀਦਾ ਹੈ, ਜਿਤਨੇ ਵੀ ਧਰਮ ਹਨ ਸਾਰੇ ਉੱਚੇ ਸੁੱਚੇ ਹਨ, ਸਾਰੇ ਉਹ ਪ੍ਰਮਾਤਮਾ ਨੂੰ ਮਿਲਾਉਣ ਵਾਸਤੇ ਬਣੇ ਹਨ, ਸਾਰੇ ਹੀ ਉਹਨਾਂ ਦੀ ਸ਼ਲਾਘਾ ਕਰਦੇ ਹਨ। ਤੇ ਪਿਆਰੀ ਭੈਣੋ, ਕਿਉਂਕਿ ਪ੍ਰਮਾਤਮਾ ਨੇ ਜਿਤਨੇ ਵੀ ਗ੍ਰੰਥ ਸ਼ਾਸਤਰ ਹਨ, ਜਿਤਨੇ ਵੀ ਧਰਮ ਹਨ, ਇਹਨਾਂ ਨੂੰ ਅਗਰ ਸਾਰਿਆਂ ਨੂੰ ਵਿਚਾਰਿਆ ਜਾਏ, ਜੇ ਰਾਮ ਦੇ ਟਾਈਮ ਰਮਾਇਣ, ਤੇ ਕ੍ਰਿਸ਼ਨ ਦੇ ਟਾਈਮ ਗੀਤਾ, ਇਸ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ, ਦਸਾਂ ਗੁਰੂਆਂ ਜਿਹੜੀ ਮਹਾਰਾਜ ਨੇ ਬਾਣੀ ਦਿੱਤੀ, ਇਹਨੂੰ ਅਗਰ ਸਾਰੇ ਜਿਤਨੇ ਵੀ ਧਰਮ ਹਨ, ਚਾਹੇ ਹਿੰਦੂ, ਮੁਸਲਮ, ਸਿੱਖ, ਈਸਾਈ, ਯਹੂਦੀ, ਪਾਰਸੀ, ਜਿਤਨੇ ਵੀ ਧਰਮ ਹਨ, ਉਹਨਾਂ ਧਰਮਾਂ ਨੂੰ ਅਗਰ ਵਿਚਾਰਿਆ ਜਾਏ, ਉਹਦੇ ਵਿੱਚ ਅੰਕਿਤ ਹੈ ਭਈ ਉਹ ਜਿਹੜਾ ਰੱਬ ਹੈ ਉਹ ਰੰਗ ਰੂਪ ਨਹੀਂ ਹੈ, ਉਹਦਾ ਰੰਗ ਰੂਪ ਨਹੀਂ ਹੈ। ਹਾਲਾਂਕਿ ਰਾਮ ਵੀ ਆਇਆ ਸਰੀਰ ਲੈ ਕੇ, ਕਾਹਨ ਵੀ ਆਇਆ, ਗੁਰੂ ਨਾਨਕ ਪਾਤਸ਼ਾਹ ਵੀ ਆਏ, ਈਸਾ ਵੀ ਆਇਆ, ਮੂਸਾ ਵੀ ਆਇਆ, ਮਗਰ ਇਹ ਵੀ ਅਗਰ ਉਹਨੂੰ ਵਿਚਾਰਿਆ ਜਾਏ ਤਾਂ ਉਹਦੇ ਵਿੱਚ ਇਹ ਲਿਖਿਆ ਹੈ ਉਹਨਾਂ ਗ੍ਰੰਥਾਂ ਦੇ ਵਿੱਚ ਵੀ ਜਦੋਂ ਉਹ ਆਏਗਾ ਪ੍ਰਮਾਤਮਾ ਸਾਰਿਆਂ ਦਾ ਬਾਪ, ਕਾਂਢਾਂ ਦਾ ਕਾਹਨ, ਰਾਮਾਂ ਦਾ ਰਾਮ, ਜਿਹੜਾ ਪ੍ਰਮਾਤਮਾ ਜਿਹੜਾ ਨਿਰਾਕਾਰ ਹੈ, ਜਿਹੜਾ ਖਤਮ ਨਹੀਂ ਹੋਣ ਵਾਲਾ, ਉਹਦੇ ਚ ਅੰਕਿਤ ਕੀਤਾ ਹੈ ਕਿ ਉਹ ਆਏਗਾ ਤੇ ਆਪਣਾ ਸਤ ਸਰੂਪ ਧਾਰੇਗਾ, ਆਪਣਾ ਸਤ ਸਰੂਪ ਰੱਖੇਗਾ। ਤੇ ਉਹ ਸਾਰੀਆਂ ਦਿੱਤੀਆਂ ਹੋਈਆਂ ਪੇਸ਼ੀਨ ਗਵਾਈਆਂ ਰਾਮ ਕਹਿ ਗਿਆ, ਕਾਹਨ ਕਹਿ ਗਿਆ, ਨਾਨਕ ਪਾਤਸ਼ਾਹ ਕਹਿ ਗਿਆ, ਈਸਾ ਕਹਿ ਗਿਆ ਤੇ ਉਹ ਧਰਤੀ ਦੇ ਉੱਤੇ ਆਉਣਾ ਹੈ। ਤੇ ਉਹ ਠੀਕ ਦਿੱਤੇ ਹੋਏ ਟਾਈਮ ਦੇ ਨਾਲ ਉਹ ਪ੍ਰਮਾਤਮਾ ਜਿਹੜਾ ਹੈ, ਹਾਲਾਂਕਿ ਅਜੀਤਾ ਰੰਧਾਵਾ ਹੋਇਆ ਹੈ ਗੁਰੂ ਨਾਨਕ ਪਾਤਸ਼ਾਹ ਭਗਤ, ਉਸ ਨੂੰ ਕਿਹਾ ਗੁਰੂ ਨਾਨਕ ਪਾਤਸ਼ਾਹ ਨੇ, ਅਜੀਤੇ ਸੁਣ ਸ਼ਲੋਕਾ, Nehklank ਹੋਏ ਉਤਰਸੀ ਮਹਾਂਬਲੀ ਅਵਤਾਰ, ਸੰਤਾਂ ਰੱਛਾ ਜੁਗ ਜੁਗ ਕਰੇ, ਦੁਸ਼ਟਾਂ ਕਰੇ ਸ਼ਿੰਗਾਰ। ਨਵਾਂ ਧਰਮ ਚਲਾਏਸੀ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਨਵਾਂ ਧਰਮ ਚਲਾਏਗਾ ਔਰ ਪੋਥੀਆਂ ਉਚਰੇਗਾ, ਇਤਨੀ ਬਾਣੀ ਉਚਰੇਗਾ। ਉਹ ਠੀਕ ਟਾਈਮ ਦੇ ਉੱਤੇ ਪਰਮੇਸ਼ਰ ਧਰਤੀ ਦੇ ਉੱਤੇ ਆਇਆ। ਇਹ ਵੀ ਲਿਖਿਆ ਭਈ ਆਏਗਾ ਕਿੱਥੇ?
ਬਟਾਲਾ ਦਾ।
ਪੰਜਾਬ ਦੀ ਧਰਤੀ ਹੋਸੀ, ਹਿੰਦੁਸਤਾਨ ਦੇ ਪੰਜਾਬ ਦੀ ਧਰਤੀ ਹੋਸੀ।
ਬਟਾਲਾ।
ਪਰਗਨਾ ਬਟਾਲਾ, ਉਸ ਵਕਤ ਪਰਗਨੇ ਬੋਲਦੇ, ਇਹਨਾਂ ਜਿਹੜੇ ਜ਼ਿਲ੍ਹੇ ਆ ਉਹਨਾਂ ਪਰਗਨੇ ਬੋਲਦੇ ਸੀ। ਪਰਗਨਾ ਬਟਾਲਾ ਹੋਸੀ ਤੇ ਜੱਟ, ਹਾਲਾਂਕਿ ਵਰਨ ਜਿਹੜੀ ਗੋਤ ਹੈ ਪ੍ਰਮਾਤਮਾ ਦੀ ਨਹੀਂ ਹੈ, ਉਹਦੇ ਭਗਤਾਂ ਦੀ ਵੀ ਗੋਤ ਨਹੀਂ ਹੈ, ਮਗਰ ਉਹ ਦੇਖਣ ਵਾਸਤੇ ਉਹ ਜੱਟਾਂ ਦੇ ਵਿੱਚ ਆਏਗਾ। ਉਹ ਠੀਕ ਦਿੱਤੇ ਹੋਏ ਟਾਈਮ ਦੇ ਉੱਤੇ ਉਹ ਪਰਮੇਸ਼ਰ ਬਟਾਲੇ ਲਾਗੇ ਜੇਠੂਵਾਲ ਦੀ ਧਰਤੀ ਉੱਥੇ ਆਇਆ। ਉਸ ਨੇ ਆ ਕੇ, ਕਿਉਂਕਿ ਪਰਮੇਸ਼ਰ ਉਹਨਾਂ ਨੇ ਕਿਹਾ ਸੀਗਾ ਗੁਰੂ ਨਾਨਕ ਪਾਤਸ਼ਾਹ ਨੇ ਕਿ ਪਰ ਜਦੋਂ ਆਏਗਾ ਆਪਣਾ ਸਤ ਸਰੂਪ ਧਾਰੇਗਾ ਔਰ ਆਪਣਾ ਨਾਮ ਦੱਸੇਗਾ। ਉਸ ਦਾ ਨਾਮ ਕੀ ਹੈ? ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਜਿਹੜੇ ਮੇਰੇ ਵੀਰ ਲਾ ਰਹੇ ਹਨ, ਇਹ ਉਸ ਦਾ ਨਾਮ ਹੋਏਗਾ। ਤੇ ਉਹ ਠੀਕ ਟਾਈਮ ਦਿੱਤੇ ਹੋਏ ਧਰਤੀ ਦੇ ਉੱਤੇ ਆਇਆ। ਉਹ ਪਰਮੇਸ਼ਰ ਜਿਹੜਾ ਸਾਰਿਆਂ ਦਾ ਹੈ, ਇੱਕ ਦਾ ਨਹੀਂ, ਸਾਰੀ ਸ੍ਰਿਸ਼ਟੀ ਦਾ, ਸਾਰੀ ਕਾਇਨਾਤ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਲੋ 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 ਲੋ।
ਨਹੀਂ।
ਹਾਂਜੀ ਹਾਂਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਤੇਰੇ ਆਉਣੇ ਦਾ ਸਤਿਗੁਰ ਚਾਅ ਹੋ ਗਿਆ, ਤੇਰੇ ਆਉਣੇ ਦਾ ਸਤਿਗੁਰ ਚਾਅ ਹੋ ਗਿਆ, ਤੇਰੇ ਆਉਣ ਨਾਲ ਦਿਲ ਦਰਿਆ ਹੋ ਗਿਆ, ਤੇਰੇ ਗੀਤ ਕਰ ਦਿਲ ਦਰਿਆ ਹੋ ਗਿਆ, ਤੇਰੇ ਆਉਣੇ ਦਾ ਸਤਿਗੁਰ ਚਾਅ ਹੋ ਗਿਆ, ਤੇਰੇ ਆਉਣੇ ਦਾ ਸਤਿਗੁਰ ਚਾਅ ਹੋ ਗਿਆ।
ਸੋ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮਿਲ ਲਿਆ ਨਾ, ਮਿਲ ਲਿਆ।